ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਦਿਖਾਵਾਂਗੇ ਤੁਹਾਨੂੰ ਸੂਈ ਵੀ ਥੋੜਾ ਟਾਈਮ ਜ਼ਿਆਦਾ ਦੀ ਆ, ਬੱਚਾ ਇਹਦੇ ਨਾਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵੰਤ ਸਿੰਘ, ਪਿੰਡ ਭਦੌੜ।
ਪਿੰਡ ਖਾਸ ਭਦੌੜ ਸ਼ਹਿਰ ਦੇ ਵਿੱਚ ਆ ਗਿਆ ਨਾ।
ਖਾਸ ਭਦੌੜ ਸ਼ਹਿਰ ਦੇ ਵਿੱਚ।
ਮੋਬਾਈਲ ਨੰਬਰ ਬਾਈ ਜੀ ਆਪਣਾ।
98727 50090।
98727 50090।
50090। ਹੂੰ।
ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਆ, ਬਾਈ ਜੀ, ਇਹ ਸੂਆ ਕਿਹੜਾ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ।
ਦੂਜਾ ਸੂਆ। ਬੱਚਾ ਕਿਹੜਾ ਆ ਗਿਆ ਇਹਦਾ?
ਇਹ ਆ ਕੱਟੀ ਹੈ ਵੀਰੇ।
ਅੱਛਾ, 2 ਨੰਬਰ ਤੇ ਕੱਟੀ ਜਿਹੜੀ ਖੜੀ ਆ, ਜਮਾ ਸੇਮ ਹੀ ਆ ਗਈ, ਅੱਖ ਮਣਕਣੀ ਹਨਾ।
ਹਾਂ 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 ਹਾਂ।
ਠੀਕ ਹੈ, ਕੈ ਕੁ ਮਹੀਨੇ ਦੀ ਕੱਟੀ ਆ ਇਹ?
ਇਹ 2.5-3 ਮਹੀਨਿਆਂ ਦੀ ਕੱਟੀ ਵੀਰੇ।
ਠੀਕ ਹੈ, 3 ਕੁ ਮਹੀਨੇ ਦੀ ਕੱਟੀ ਹੈ ਹਨਾ।
ਹਾਂ
ਤੇ ਸੂਆ ਸੂਈ ਆ ਦੂਜਾ ਝੋਟੀ, ਇਹ ਆ ਗਈ ਗ੍ਰੇਟਰ ਚ ਆ ਗਈ ਹਨਾ।
ਹਾਂ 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 ਵੀਰੇ ਹਾਂ।
ਠੀਕ ਹੈ, ਤੇ ਦੰਦੋਂ ਕਿਵੇਂ ਆ ਝੋਟੀ?
ਇਹ ਚੌਗੀ ਹੈ ਵੀਰੇ ਯਾਰ।
ਅੱਛਾ, ਆਪਾਂ ਦੰਦ ਦੇਖਿਆ ਹਨਾ, ਚੌਗੀ ਕਨਫਰਮ ਆ ਜਮਾ।
ਹਾਂ ਹਾਂ ਵੀਰੇ, ਹਾਂ ਬਿਲਕੁਲ ਬਿਲਕੁਲ।
ਤੇ ਫਿਰ ਪਹਿਲੇ ਸੂਏ ਤਾਂ ਖੀਰੀ ਸੂਈ ਹੋਊ ਫਿਰ।
ਹਾਂ ਵੀਰੇ, ਖੀਰੀ ਜਮਾ ਬਿਲਕੁਲ।
ਠੀਕ ਹੈ, ਦੁੱਧ ਕਿੰਨਾ ਹੁਣ ਚੋਣ ਵਾਲਾ ਥੱਲੇ ਦੇ?
ਇਹ 8 ਲੀਟਰ ਦੁੱਧ ਹੈ ਵੀਰੇ।
ਕਹਿੰਦਾ ਭਾਵ 7 ਜਮਾ ਨਿਬੜ ਜੂ।
ਵੀਰੇ 8 ਹੀ ਨਿਬੜੂ।
ਠੀਕ ਹੈ, ਦੋਨੇ ਟਾਈਮ ਦਾ।
ਹਾਂ ਦੋਨੇ ਟਾਈਮ ਤੇ ਥਾਪੀ ਤੇ ਮਿਲਦੀ ਹੈ, ਕੋਈ ਕੱਟੀ ਛੱਡਣ ਦੀ ਲੋੜ ਨਹੀਂ, ਬੇਫਿਕਰ ਹੋ ਕੇ ਬਹਿ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ। ਕੱਟੀ ਮੰਨ ਕੇ ਚੱਲ ਜੇ ਬੰਦੇ ਨੇ ਛੱਡਣੀ ਹੋਈ ਆਪਾਂ ਕੱਢ ਲਾਂਗੇ ਦੋ ਚਾਰ, ਉਹ ਵੀ ਕੱਟ ਸਕਦੇ ਹਾਂ ਹਨਾ।
ਹਾਂ ਹਾਂ ਹਾਂ, ਪੂਰੀ ਇੱਕ ਨੰਬਰ ਵੀਰੇ।
ਤੇ ਚੋਣ ਚਵਾ ਦੀ ਇੱਕ ਨੰਬਰ, ਧੋਰੀ ਬਾਹਰ ਨੂੰ ਇਹਨੂੰ। ਪਰ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ, ਅੱਖ ਮਣਕਣੀ ਤੇ ਸਾਈਜ਼ ਫੁੱਲ ਡਬਲ ਕੱਦ ਕਾਠ ਦੇ ਵਿੱਚ ਆ, ਪੂਰੇ ਵਜਨ ਵਜੂਦ ਵਾਲੀ। ਮੈਂ ਇਦਾਂ ਦੀ ਮੈਂ ਆਪਾਂ ਮੰਡੀ ਤੇ ਦੇਖਣ ਜਾਵਾਂਗੇ ਤਾਂ ਉੱਥੇ ਰੇਟ ਚੰਗਾ।
ਮੰਜਾ ਡਿੱਗਦਾ ਮੰਜਾ।
ਹਕੀਕਤ ਗੱਲ ਆ, ਬੱਚਾ ਇਹਦੇ ਪਿੱਛੇ ਆ ਗਈ ਕੱਟੀ, ਸੂਈ ਵੀ ਹੈਗੀ ਆ 3 ਮਹੀਨਿਆਂ ਦੀ। ਹੁਣ ਸਵੇਰ ਦਾ ਟਾਈਮ ਆ, ਵੀਡੀਓ ਬਣਾਈ ਜਾਂਦੇ ਆ, ਹੁਣ ਚਵਾਈ ਇਹਦੀ ਹੋਈ ਵੀ ਆ ਹਨਾ।
ਹਾਂ ਵੀਰੇ ਹੋਈ ਗਿਆ।
ਸੋ ਵੀਰ ਕਹਿੰਦੇ ਨੇ ਲੇਵਾ ਘਾਟਾ ਖਾਣੀ, ਚਵਾਈ ਇਹਦੀ ਹੋਈ ਵੀ ਆ। ਤੋਕੜ ਝੋਟੀ ਹੈਗੀ ਨਵੇਂ ਹਾਣ ਦੇ ਵਿੱਚ, ਦੰਦ ਚਾਹੇ ਪੱਟ ਕੇ ਦੇਖ ਜਿਓ, ਦੰਦ ਆਪਾਂ ਦੇਖ ਲਏ। ਚੌਗੀ ਝੋਟੀ ਆ, ਕੰਨੀਆਂ ਹਲੇ ਝੋਟੀ ਦੀਆਂ ਖੜੀਆਂ ਹੈਗੀਆਂ ਤੇ ਸਾਈਜ਼ ਵਗੈਰਾ ਪੂਰਾ ਫੁੱਲ ਆ। ਆ ਗਈ ਇਹਦੇ ਪਿੱਛੇ ਕੱਟੀ, ਦੇਖ ਸਕਦੇ ਹੋ ਕੱਟੀ ਦੇ ਥਣ ਵਗੈਰਾ ਚੰਗੇ ਹੈਗੇ। ਤੇ ਇਹਦੇ ਬਾਈ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਇਹਦਾ 90,000, ਮਾਨਤਨ 87 ਦੇ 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 ਦੂੰਗਾ ਵੀਰੇ।
ਮਾਨ ਤਾਨ ਜਾ ਬਸ 86,000 ਦੀ ਦੇ ਦੇਗਾ ਜਮਾ, ਛੋੜ ਛੱਪਾ ਕਰ ਦੇਗਾ।
ਹਾਂ ਹਾਂ, ਸਾਹ ਤੋਂ 10-12 ਦਿਨ ਹੋ ਗਏ ਵੀਰੇ।
ਤੇ ਸਾਹਣ ਤੋਂ ਦੱਸ ਦੇ ਜੀ ਕ੍ਰਾਸ ਹੋਈ ਨੂੰ ਕਿਆ ਇੱਕ ਦਿਨ 12 ਕੁ ਦਿਨ ਹੋ ਗਏ, ਉਹ ਆਪਣੇ ਕੋਲੇ ਲਿਖੀ ਵੀ ਹੈ ਹਨਾ, ਵੀ ਸਾਹਣ ਤੋਂ ਕ੍ਰਾਸ ਕਰਾ ਦੀ।
ਹਾਂ ਹਾਂ ਵੀਰੇ ਹਾਂ, ਸਾਹ ਤੋਂ ਗਰੋਥ ਹੋਇਆ।
ਠੀਕ ਹੈ, ਨੰਬਰ ਬੋਲ ਜੀ ਦੁਬਾਰੇ ਆਪਣਾ।
98727 50090,
98727 50090।
50090, 90 ਵੀਰੇ।
ਤੇ ਦੂਜਾ ਸੂਆ ਝੋਟੀ ਸੂਈ ਵੀ ਆ ਤੇ ਥਣ ਲੇਵੇ ਦੀ ਪੂਰੀ ਓਕੇ ਆ, ਕਿਸੇ ਪਾਸੇ ਹੱਥ ਧਰਾਣੀ। ਸੋ ਲੇਵਾ ਦੇਖ ਸਕਦਾ ਨੇੜ ਤੋਂ, ਸੋਹਣਾ ਸਾਫ ਸੁਥਰਾ ਲੇਵਾ ਤੇ ਚੋਣ ਚਵਾ ਦੀ ਪੂਰੀ ਓਕੇ ਜਮਾ।
ਪੂਰੀ ਵੀਰੇ ਬਿਲਕੁਲ ਗਾਰੰਟੀ ਵਾਲੀ ਗੱਲ ਹੈ, ਹਾਥੀ ਵਰਗੀ ਮੱਝ ਹੈ।
ਠੀਕ ਹੈ ਬਰੋ, ਦੰਦ ਦੇਖੋ ਜਮਾ ਪੱਟੀ ਬਣਾ, ਕੰਨੀਆਂ ਇਹਦੀਆਂ ਖੜੀਆਂ ਹੈਗੀਆਂ ਤੇ ਬਾਕੀ ਹੱਥ ਹੁੱਥ ਪੂਰਾ ਫਰਾ ਲੈਂਦੇ ਆ, ਖਾਣ ਪੀਣ ਕੋ ਮਰਜ਼ੀ ਦੇ ਦੇ ਹਨਾ।
ਹਾਂ ਹਾਂ ਹਾਂ
ਠੀਕ ਹੈ, ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਤੇ ਝੋਟੀ ਮੂਹਰਲੇ ਸਾਲ ਨੂੰ ਜਦੋਂ ਤਿਆਰ ਕਰਤੀ, ਗਾਰੰਟੀ ਆ, ਇਹਨੇ 85 ਤੋਂ ਡਬਲ ਹੋ ਜਾਣਾ ਹੈਗਾ, ਕਿਉਂਕਿ ਇੰਨੀ ਸਮੀ ਪਲੀ ਵੀ ਬਹੁਤ ਘੱਟ ਮਿਲਦੀ ਆ। ਤੇ ਬਾਕੀ ਥਣ ਵਗੈਰਾ ਦੇਖੋ, ਨਹੀਂ ਤੋਂ ਸੋਹਣਾ ਥਣ ਆ, ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ।
ਇਹ ਤਾਂ ਯਾਰ ਆਪਣੇ ਨਾ ਹਰਾ ਮੁੱਕ ਗਿਆ ਕੱਲੇ, ਹੁਣ ਚਾਰ ਤੇ ਆ, ਜੇ ਹਰਾ ਪਾਵਾਂਗੇ ਤਾਂ ਇਦੂ ਵੀ ਦੁੱਧ ਵੱਧ, ਜਿਹਦੇ ਵੀਰ ਦੇ ਹਰਾ ਹੋਊਗਾ ਉਹ ਇਦੂ ਵੀ ਦੁੱਧ ਵੱਧ ਪਾ ਲੂ।
ਠੀਕ ਆ,
ਹੁਣ ਹਰਾ ਮੁੱਕ ਗਿਆ ਆਪਣੇ, ਕੱਲਾ ਚਾਰ ਤੇ।
ਚਾਰ ਤੇ ਚੱਲਦੀ ਆ ਹਨਾ। ਮੰਨ ਲਾ ਸੰਨੀ ਸੁੰਨੀ ਕਰਕੇ ਸਮਾਨ ਪਾਵਾਂਗੇ ਥੋੜੀ ਡਾਈਟ ਆਪਾਂ, ਉਸ ਹਿਸਾਬ ਨਾਲ ਤਾਂ ਦੁੱਧ ਵੱਧ ਜੂਗੀ ਹੋਰ।
ਹਾਂ, ਚਾਰ। ਹਾਂ ਹਾਂ, ਵਧੂਗੀ ਦੁੱਧ
ਠੀਕ ਹੈ, ਤੇ ਬਾਕੀ ਰੇਟ ਵੀ ਫਿਰ ਜੈਨੂਅਨ ਨਹੀਂ ਮੰਗੇ ਵੇਚਣ ਵਾਲਾ ਜਮਾ।
ਜਮਾ ਜਮਾ ਵੀਰੇ ਯਾਰ। ਹਾਂ, ਨਹੀਂ ਨਹੀਂ ਨਹੀਂ, ਹਾਂ ਵੀ ਉਹ ਬੰਦਾ ਫੋਨ ਨਾ ਲਾਵੇ ਜਿਹੜਾ ਬਾਹਲਾ ਥੱਲੇ ਬੈਠਾ ਹੋਵੇ।
ਸੋ ਬਾਹਲੀ ਘਸ ਘਸਾਈ ਨਹੀਂ ਇਹਦੇ ਵਿੱਚੋਂ ਹੋਣੀ। ਤੇ ਇੰਨੀ ਦਾ ਦੇਖੇ ਵਜਨ ਦੇ ਵਿੱਚ ਹੀ ਹੈ ਜਮਾ,
ਵਜਨ ਜੀ, ਹਾਂ, ਤੋਲਮੀ ਵਿਕ ਜਾਣੀ ਹੈ ਤਾਂ।
ਜਾਇਜ਼ ਗੱਲ ਆ। ਸੋ ਅੱਜ ਤੁਹਾਨੂੰ ਤੁਲਮੀ ਮਿਲਣੀ, ਮੈਂ ਕਹਿੰਦਾ ਵੀ ਤੁਲਮਾ ਟਰੈਕਟਰ ਲੈ ਜਾਂਦਾ, ਸੋਨਾਲੀਕਾ ਘਰੇ ਤਿਆਰ ਕਰ ਲਿਆ, ਉਹ ਸਿਸਟਮ ਆ ਜਮਾ।
ਹਾਂ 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 ਹਾਂ, ਉਹ ਸਿਸਟਮ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।